ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਅਤੇ ਸਮੂਹ ਸਿੰਘਾਂ ਦੀ ਸ਼ਹੀਦੀ ਯਾਦ ਨੂੰ ਮਨਾ ਰਹੇ ਹੋ। ਸਾਧ ਸੰਗਤ ਜੀਓ, ਦਾਸ ਨੇ ਆਪ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹੀਦੀ ਬਾਰੇ ਤੇ ਆਪ ਜੀ ਨੇ ਸਰਵਣ ਕਰਨਾ ਹੀ ਹੈ ਵਿਦਵਾਨਾਂ ਦੇ ਕੋਲੋਂ। ਦਾਸ ਆਪ ਜੀ ਦੇ ਨਾਲ ਇੱਕ ਉਹ ਖਾਲਸੇ ਪੰਥ ਦੀ, ਸਿੱਖ ਪੰਥ ਦੀ ਦਾਸਤਾਨ ਆਪ ਜੀ ਦੇ ਨਾਲ ਸਾਂਝੀ ਕਰੇਗਾ। ਉਹ ਸਮੇਂ ਦੀ ਗੱਲ ਆਪ ਜੀ ਦੇ ਸਾਹਮਣੇ ਪੇਸ਼ ਕਰੇਗਾ ਜਦੋਂ ਸਿੰਘਾਂ ਦਾ ਪੱਤਾ ਪੱਤਾ ਵੈਰੀ ਸੀ ਪੰਜਾਬ ਦੇ ਵਿੱਚ। ਸਾਧ ਸੰਗਤ ਜੀਓ, ਜਿਹੜਾ ਸ਼ਹੀਦ ਸ਼ਬਦ ਹੈ ਨਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦੋ ਵਾਰੀ ਆਂਦਾ ਹੈ ਅਤੇ ਜਿਹੜੀ ਕੁਰਾਨੇ ਅਜੀਬ ਹੈ, ਉਸ ਦੇ ਵਿੱਚ 32 ਵਾਰੀ ਇਹ ਸ਼ਹੀਦ ਸ਼ਬਦ ਆਂਦਾ ਹੈ। ਨਹੀਂ ਤੇ ਜੇ ਆਪਾਂ ਪੁਰਾਣਾਂ ਨੂੰ ਪੜ੍ਹੀਏ, ਵੇਦਾਂ ਨੂੰ ਪੜ੍ਹੀਏ, ਭਾਗਵਤ ਪੁਰਾਣ, ਰਮਾਇਣ ਪੜ੍ਹੀਏ, ਗੀਤਾ ਨੂੰ ਪੜ੍ਹੀਏ, ਉਹਨਾਂ ਦੇ ਵਿੱਚ ਸ਼ਹੀਦ ਸ਼ਬਦ ਦਾ ਜ਼ਿਕਰ ਨਹੀਂ ਆਂਦਾ। ਤੇ ਕੁਰਾਨੇ ਮਜੀਦ ਦੇ ਵਿੱਚ 32 ਵਾਰੀ ਇਹ ਸ਼ਬਦ ਆਇਆ ਹੈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਸ਼ਹੀਦ ਸ਼ਬਦ ਦੋ ਵਾਰੀ ਆਇਆ ਹੈ ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਸ਼ਹੀਦ ਸ਼ਬਦ ਦਾ ਜ਼ਿਕਰ ਕੀਤਾ ਆਪਣੀਆਂ ਵਾਰਾਂ ਦੇ ਵਿੱਚ। ਸਾਧ ਸੰਗਤ ਜੀਓ, ਆਪਾਂ ਜਿਹੜਾ ਯੁੱਧ ਹੋਇਆ ਹੈ ਕੁਰੂਕਸ਼ੇਤਰ ਦੀ ਧਰਤੀ ਤੇ ਕੌਰਵ ਅਤੇ ਪਾਂਡਵਾਂ ਦਾ, 18 ਕੂਹਣੀਆਂ ਇਸ ਜੰਗ ਦੇ ਮੈਦਾਨ ਦੇ ਵਿੱਚ ਸੂਰਬੀਰਾਂ ਦੀਆਂ ਗਰਕ ਹੋਈਆਂ ਨੇ। 48 ਲੱਖ ਸੂਰਬੀਰ ਇਸ ਰਣ ਮੈਦਾਨ ਦੇ ਵਿੱਚ ਜੂਝ ਕੇ ਗਰਕ ਹੋ ਗਿਆ ਹੈ, ਪਰ ਕਿਸੇ ਨੂੰ ਸ਼ਹਾਦਤ ਦਾ, ਸ਼ਹੀਦ ਦਾ ਖਿਤਾਬ ਨਹੀਂ ਮਿਲਿਆ। ਆਪਾਂ ਭਗਵਾਨ ਚੰਦਰ ਰਾਮ ਜੀ ਦਾ ਯੁੱਧ ਅਤੇ ਰਾਵਣ ਦਾ ਯੁੱਧ ਹੋਇਆ, ਲੱਖਾਂ ਸੈਨਾ ਇਸ ਦੇ ਵਿੱਚ ਗਰਕ ਹੋ ਗਈ। ਸੂਰਮੇ ਮੈਦਾਨੇ ਜੰਗ ਦੇ ਵਿੱਚ ਜੂਝ ਗਏ, ਪਰ ਕਿਸੇ ਨੂੰ ਸ਼ਹੀਦੀ ਦਾ ਖਿਤਾਬ ਨਹੀਂ ਮਿਲਿਆ। ਇਸੇ ਤਰ੍ਹਾਂ ਗੁਰੂ ਘਰ ਦੇ ਵਿੱਚ ਸਾਧ ਸੰਗਤ ਜੀਓ, ਜਿਹੜਾ ਵੀ ਰਣ ਮੈਦਾਨ ਦੇ ਵਿੱਚ ਜੂਝ ਕੇ ਸ਼ਹੀਦ ਹੋਵੇ, ਭਾਵੇਂ ਸ਼ਾਂਤਮਈ ਢੰਗ ਦੇ ਨਾਲ ਸ਼ਹਾਦਤ ਪ੍ਰਾਪਤ ਕਰੇ, ਉਸ ਨੂੰ ਸ਼ਹਾਦਤ ਦਾ, ਸ਼ਹੀਦ ਦਾ ਖਿਤਾਬ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀਓ, ਉਹ ਸਮਾਂ ਜ਼ਕਰੀਏ ਖਾਨ ਦਾ ਸਮਾਂ, ਭਾਈ ਸਾਹਿਬ ਭਾਈ ਰਤਨ ਸਿੰਘ ਜੀ ਭੰਗੂ ਨੇ ਸ੍ਰੀ ਗੁਰੂ ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਕੀਤਾ ਹੈ। ਮੈਂ ਆਪ ਜੀ ਦੇ ਨਾਲ ਉਸ ਘਟਨਾ ਨੂੰ ਸਾਂਝੀ ਕਰਨਾ ਹੈ। ਜ਼ਕਰੀਏ ਖਾਨ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜ਼ੁਲਮ ਦੀ ਹਨੇਰੀ ਝੁੱਲ ਗਈ। ਸਿੰਘਾਂ ਦੇ ਸਿਰਾਂ ਦੇ ਮੁੱਲ ਪੈਣ ਲੱਗੇ। 5 ਰੁਪਈਏ ਤੋਂ ਮੁੱਲ ਸ਼ੁਰੂ ਹੋਇਆ ਤੇ 80 ਰੁਪਈਏ ਤੱਕ ਪਹੁੰਚ ਗਿਆ। ਕਹਿਣ ਲੱਗੇ ਵੀ ਜਿਹੜਾ ਸਿੰਘ ਦਾ ਸਿਰ ਲੈ ਕੇ ਆਵੇਗਾ, ਉਸ ਨੂੰ 80 ਰੁਪਈਏ ਦਿੱਤੇ ਜਾਣਗੇ ਤੇ ਜਿਹੜਾ 10 ਪਾਵੇਗਾ, ਉਸ ਨੂੰ 50 ਰੁਪਈਏ ਦਿੱਤੇ ਜਾਣਗੇ।
ਤੇ ਪਿੰਡਾਂ ਦੇ ਚੌਧਰੀ ਸਨ, ਨੰਬਰਦਾਰ ਸਨ ਉਹਨਾਂ ਸਮਿਆਂ ਦੇ ਵਿੱਚ, ਜਿਹੜੇ ਸਿੰਘਾਂ ਦੀ ਦੱਸ ਪਾਉਂਦੇ ਸਨ। ਭਾਈ ਸਾਹਿਬ ਭਾਈ ਰਤਨ ਸਿੰਘ ਜੀ ਭੰਗੂ ਨੇ ਲਿਖਿਆ, ਜਿਨ ਕੇ ਸਿਰ ਪਰ ਹੋਵੈ ਕੇਸ, ਰਹਿਣ ਨਾ ਦੇਨੋ ਮੈਂ ਆਪਣੇ ਦੇਸ਼। ਕੇਸਣ ਵਾਲੇ ਜੋ ਨਰ ਹੋਈ, ਬਾਲਕ ਬਿਰਧ ਨਾ ਛੱਡਿਓ ਕੋਈ। ਜ਼ਕਰੀਏ ਖਾਨ ਨੇ ਐਲਾਨ ਕੀਤਾ ਵੀ ਪੰਜਾਬ ਦੇਸ਼ ਦੇ ਵਿੱਚ ਕੋਈ ਵੀ ਮੈਨੂੰ ਕੇਸਾਂ ਵਾਲਾ ਬੰਦਾ ਨਜ਼ਰ ਨਹੀਂ ਆਣਾ ਚਾਹੀਦਾ। ਤੇ ਫਿਰ ਸਿੰਘ ਸੀ ਜਿਹੜੇ ਜੰਗਲਾਂ ਨੂੰ ਚਲੇ ਗਏ, ਬੀਕਾਨੇਰ ਨੂੰ ਚਲੇ ਗਏ, ਰਾਜਸਥਾਨ ਨੂੰ ਚਲੇ ਗਏ, ਹਰਨ ਭਰਨ ਹੋ ਗਏ। ਤੇ ਫਿਰ ਜਿਹੜੇ ਪਿੰਡਾਂ ਦੇ ਵਿੱਚ ਚੌਧਰੀ ਸਨ ਨਾ, ਹਰ ਭਗਤ ਨਿਰੰਜਣੀਆ ਜੰਡਿਆਲੇ ਵਾਲਾ, ਕਰਮਾ ਛੀਨਾ, ਸਾਹਿਬ ਰਾਏ ਨੌਸ਼ਹਿਰੇ ਦਾ ਪੰਨੂ, ਬਟਾਲੇ ਦਾ ਰਹਿਣ ਵਾਲਾ ਰਾਮਾ ਰੰਧਾਵਾ। ਉਸ ਵੇਲੇ ਇੱਕ ਗੱਲ ਚੱਲੀ ਸੀ, ਰਾਮੇ ਕੇ ਦੇਸ਼ ਨਾ ਜਾਈਓ। ਜਿਹੜਾ ਰਾਮਾ ਰੰਧਾਵਾ ਸੀ ਨਾ ਸੰਗਤ ਜੀ, ਸਿੰਘਾਂ ਦੀ ਦੱਸ ਪਾਉਂਦਾ ਸੀ, ਇੰਨਾ ਉਸ ਦਾ ਖੌਫ ਸੀ ਵੀ ਸਿੰਘ ਡਰਨ ਲੱਗ ਗਏ ਸਨ ਵੀ ਉਧਰ ਨੂੰ ਨਹੀਂ ਜਾਣਾ, ਵੀ ਇਹ ਜਿਹੜਾ ਬੜਾ ਪਾਪੀ ਹੈ, ਜ਼ਕਰੀਏ ਖਾਨ ਦੇ ਕੋਲ ਸਿੰਘਾਂ ਨੂੰ ਮਰਵਾ ਦਿੰਦਾ ਫੜਾ ਕੇ। ਤੇ ਫਿਰ ਉਸ ਵੇਲੇ ਨਾ ਜਿਹੜੇ ਸਿਪਾਹੀ ਸਨ, ਫੌਜਦਾਰ ਸਨ ਜ਼ਕਰੀਏ ਖਾਨ ਦੇ, ਉਹਨਾਂ ਬੀਬੀਆਂ ਦੇ ਸਿਰ ਵੱਢ ਕੇ ਲੈ ਕੇ ਜਾਣ ਲੱਗੇ, ਜ਼ਕਰੀਏ ਖਾਨ ਦੇ ਕੋਲ ਜਾ ਕੇ ਪੇਸ਼ ਕਰਨ ਲੱਗੇ। ਤੇ ਜ਼ਕਰੀਆ ਖਾਨ ਜਦੋਂ ਪੁੱਛਦਾ ਹੈ ਨਾ ਵੀ ਇਹ ਕਿਸੇ ਬੀਬੀ ਦਾ ਸਿਰ ਲੱਗਦਾ ਹੈ, ਤੇ ਉਹ ਪਤਾ ਕੀ ਕਹਿੰਦੇ ਨੇ ਅੱਗੋਂ? ਨਹੀਂ ਸਾਹਿਬ ਬਹਾਦਰ, ਇਹ ਅਣਦਾੜ੍ਹੀਆ ਸਿੱਖ ਹੈ, ਹਲੇ ਇਸ ਦੇ ਚਿਹਰੇ ਦੇ ਉੱਤੇ ਦਾੜ੍ਹੀ ਨਹੀਂ ਆਈ। ਤੇ ਜਾ ਕੇ ਜ਼ਕਰੀਏ ਦੇ ਖਾਨ ਦੇ ਕੋਲੋਂ ਇਨਾਮ ਲੈਣਾ। ਦੱਸਣ ਵਾਲੇ ਨੂੰ 50 ਰੁਪਈਏ ਦਿੱਤੇ ਜਾਂਦੇ ਸਨ ਤੇ 80 ਰੁਪਈਏ ਜਿਹੜਾ ਸਿਰ ਵੱਢ ਕੇ ਲੈ ਕੇ ਜਾਂਦਾ ਸਿੰਘ ਦਾ, ਉਸ ਨੂੰ ਦਿੱਤੇ ਜਾਂਦੇ ਸਨ। ਇਸੇ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਆਪਾਂ ਭੱਟਾਂ ਦੇ ਸਵੱਈਏ ਪੜ੍ਹਨੇ ਆਂ ਤੇ ਉਸ ਦੇ ਵਿੱਚ ਭੱਟ ਭਿੱਖਾ ਜੀ ਹੋਏ ਨੇ। ਉਹਨਾਂ ਦੇ ਸੱਤ ਪਰਿਵਾਰ ਦੇ ਜੀ, ਸੱਤ ਪਰਿਵਾਰ ਦੇ ਮੈਂਬਰ, ਜ਼ਕਰੀਏ ਖਾਨ ਨੇ ਕੀ ਕੀਤਾ? ਇੱਕ ਡੂੰਘਾ ਟੋਇਆ ਪੁੱਟ ਕੇ ਨਾ ਉਹਨਾਂ ਸੱਤ ਪਰਿਵਾਰ ਦੇ ਜੀਆਂ ਨੂੰ ਉਸ ਟੋਏ ਦੇ ਵਿੱਚ ਸੁੱਟ ਦਿੱਤਾ ਤੇ ਉੱਤੋਂ ਮਿੱਟੀ ਪਾ ਕੇ ਦੱਬ ਦਿੱਤਾ। ਇਸ ਤਰ੍ਹਾਂ ਉਹਨਾਂ ਨੂੰ ਸ਼ਹੀਦ ਕੀਤਾ। ਦੇਖੋ ਉਹਨਾਂ ਦੇ ਕਿਵੇਂ ਪ੍ਰਾਣ ਨਿਕਲੇ ਹੋਣੇ ਆ ਸੰਗਤ ਜੀ। ਭਾਈ ਸਾਹਿਬ ਭਾਈ ਰਤਨ ਸਿੰਘ ਜੀ ਭੰਗੂ ਨੇ ਲਿਖਿਆ ਪੰਥ ਪ੍ਰਕਾਸ਼ ਦੇ ਵਿੱਚ, ਕਈ ਚਰਖ ਕਈ ਫਾਂਸੀ ਟੰਗੇ, ਕਈ ਘਸੀਟੇ, ਕਈਅਨ ਕੇ ਸਿਰ ਮੁਗਲਿਅਨ ਸੋ ਕੂਟੇ। ਜ਼ਕਰੀਆ ਖਾਂ ਪਤਾ ਕੀ ਕਰਦਾ ਸੀ? ਕਈਆਂ ਨੂੰ ਤੇ ਚਰਖੜੀਆਂ ਤੇ ਚਾੜ੍ਹ ਕੇ ਮਾਰ ਦਿੰਦਾ ਸੀ, ਸ਼ਹੀਦ ਕਰ ਦਿੰਦਾ ਸੀ। ਕਈਆਂ ਨੂੰ ਫਾਂਸੀ ਤੇ ਚਾੜ੍ਹ ਕੇ ਸ਼ਹੀਦ ਕਰ ਦਿੰਦਾ ਸੀ। ਤੇ ਸਾਧ ਸੰਗਤ ਜੀਓ, ਇਸੇ ਤਰ੍ਹਾਂ।